ਡੇਂਗੂ ਤਾਂ ਦੇਖੋ ਜੀ ਇੱਕ ਵਾਇਰਲ ਹੈ ਵੈਸੇ ਇਨਫੈਕਸ਼ਨ, ਬਟ ਇਹ ਹੁੰਦਾ ਮੱਛਰ ਤੋਂ ਹੈ, ਏਡੀਜ਼ ਨਾਮ ਦਾ ਮੋਸਕੀਟੋ ਹੁੰਦਾ। ਅਰਲੀ ਮਾਰਨਿੰਗ ਜਾਂ ਈਵਨਿੰਗ ਦੇ ਵਿੱਚ ਜ਼ਿਆਦਾਤਰ ਇਹਦੇ ਮਤਲਬ ਬਾਈਟ ਕਰਨ ਦੇ ਚਾਂਸਸ ਜ਼ਿਆਦਾ ਹੁੰਦੇ ਨੇ। ਅਗਰ ਸਪੋਜ਼ ਤੁਹਾਡੇ ਘਰ ਕਿਸੇ ਨੂੰ ਡਿਟੈਕਟ ਹੋ ਗਿਆ ਕਿ ਡੇਂਗੂ ਹੈ, ਤਾਂ ਤੁਹਾਨੂੰ ਓਵਰ ਕੌਸ਼ੀਅਸ ਹੋ ਜਾਣਾ ਚਾਹੀਦਾ ਹੈ ਕਿ ਇਹ ਮੱਛਰ ਤੁਹਾਡੇ ਘਰ 'ਚ ਹੈ। ਤਾਂ ਤੁਹਾਨੂੰ ਓਵਰ ਆਪਣੀ ਧਿਆਨ ਰੱਖਣਾ ਚਾਹੀਦਾ ਹੈ, ਜਿਵੇਂ ਮੋਸਕੀਟੋ ਰੈਪਲੈਂਟ ਚਲਾ ਕੇ ਰੱਖੋ, ਮੋਸਕੀਟੋ ਨੈਟ ਯੂਜ਼ ਕਰੋ, ਬਾਡੀ ਤੇ ਮੋਸਕੀਟੋ ਐਂਟੀ ਮੋਸਕੀਟੋ ਜੋ ਵੀ ਮਤਲਬ ਬਾਮ ਵਗੈਰਾ ਆਉਂਦੀਆਂ, ਉਹ ਅਪਲਾਈ ਕਰੋ। ਚੈੱਕ ਕਰੋ ਘਰ ਦੇ ਵਿੱਚ ਕੋਈ ਐਸੀ ਜਗ੍ਹਾ ਤਾਂ ਨਹੀਂ ਹੈ ਜਿੱਥੇ ਪਾਣੀ ਖੜਾ ਹੈ, ਕਿਉਂਕਿ ਅਗਰ ਘਰ 'ਚ ਇੱਕ ਪੇਸ਼ੈਂਟ ਹੈ ਡੇਂਗੂ ਦਾ, ਤਾਂ ਮਤਲਬ ਇਹ ਹੈ ਕਿ ਉਹਨਾਂ ਆਸ-ਪਾਸ ਤੁਹਾਡੇ ਕਿਧਰੇ ਐਸਾ ਮੱਛਰ ਹੈ, ਏਡੀਜ਼ ਹੈ, ਜੋ ਕਿ ਇਨਫੈਕਸ਼ਨ ਫੈਲਾ। ਡੇਂਗੂ ਦੇ ਵਿੱਚ ਦੇਖੋ ਜੀ, ਇਹਦਾ ਦੂਸਰਾ ਨਾਮ ਬ੍ਰੇਕ ਬੋਨ ਫੀਵਰ ਵੀ ਹੈ, ਜਿਹਦੇ ਵਿੱਚ ਬਹੁਤ ਜ਼ਿਆਦਾ ਮਾਇਲਜੀਆਜ਼, ਮਤਲਬ ਕਿ ਬਹੁਤ ਜ਼ਿਆਦਾ ਮਸਲ ਪੇਨ, ਬੈਕ ਪੇਨ ਬਹੁਤ ਜ਼ਿਆਦਾ, ਜਿਸ ਤਰ੍ਹਾਂ ਦਾ ਕਿ ਹੱਡੀਆਂ ਟੁੱਟ ਰਹੀਆਂ, ਇੰਨਾ ਜ਼ਬਰਦਸਤ ਪੇਨ ਹੁੰਦਾ ਹੈ। High grade fever, skin rash, body ਤੇ ਰੈਸ਼ ਆ ਜਾਂਦੀ ਹੈ, ਜੇ ਜ਼ਿਆਦਾਤਰ ਜਿਹੜੀ ਪੇਟ ਤੋਂ ਸ਼ੁਰੂ ਹੋ ਕੇ ਫਿਰ ਲੈਗਸ ਵਾਲੇ ਪਾਸੇ ਜਾਂਦੀ ਹੈ, ਔਰ ਅੱਖਾਂ ਦੇ ਵਿੱਚ ਜ਼ਿਆਦਾ ਪੇਨ ਹੁੰਦੀ ਹੈ। ਹੈਡੇਕ ਐਸਾ ਹੁੰਦਾ ਹੈ ਕਿ ਲੱਗਦਾ ਹੈ ਕਿ ਅੱਖਾਂ ਦੇ ਪਿੱਛੋਂ ਅੱਖਾਂ ਜਿਵੇਂ ਦੁਖ ਰਹੀਆਂ, ਇਹ ਚੀਜ਼ਾਂ ਜ਼ਿਆਦਾ। 2 ਤੋਂ 14 ਦਿਨਾਂ ਦੇ ਵਿੱਚ ਵਿੱਚ ਜਦੋਂ ਤੁਹਾਨੂੰ ਬਾਈਟ ਕੀਤਾ ਮੋਸਕੀਟੋ ਨੇ, ਤੇ ਉਹਦੇ ਵਿੱਚ ਵੀ ਸਿੰਪਟਮਸ ਨਜ਼ਰ ਆਣੇ ਸ਼ੁਰੂ ਹੋ ਜਾਂਦੇ ਨੇ। ਬਾਕੀ ਇਹਦਾ ਆਪਣਾ ਪੀਰੀਅਡ ਜਿਹੜਾ ਹੈ, 2 ਤੋਂ ਲੈ ਕੇ 7 ਦਿਨ ਤੱਕ ਇਹ ਜ਼ਿਆਦਾਤਰ ਮਤਲਬ ਜਿਹੜਾ ਹੈ ਬਹੁਤ ਧਿਆਨ ਦੇਣ ਵਾਲਾ ਟਾਈਮ ਹੁੰਦਾ। 7 ਦਿਨ ਤੋਂ ਬਾਅਦ ਫਿਰ ਜਿਹੜੀ ਹੈ ਬਾਡੀ ਦੇ ਵਿੱਚ ਫੀਵਰ ਟੁੱਟ ਜਾਂਦਾ ਹੈ, ਤੇ ਉਸ ਤੋਂ ਬਾਅਦ ਬਾਡੀ ਜਿਹੜੀ ਹੈ ਥੋੜੀ ਰਿਕਵਰ ਕਰਨਾ ਸ਼ੁਰੂ ਕਰ ਦਿੰਦੀ।
ਸਭ ਨੂੰ ਪਤਾ ਹੀ ਹੈ ਕਿ ਡੇਂਗੂ ਹੁਣ ਬਹੁਤ ਜ਼ਿਆਦਾ ਫੈਲਿਆ ਹੋਇਆ ਹੈ ਤੇ ਸਾਨੂੰ ਇੱਕ ਐਕਸਪਰਟ ਐਡਵਾਈਸ ਦੀ ਜ਼ਰੂਰ ਜ਼ਰੂਰਤ ਹੁੰਦੀ ਹੈ। ਟੈਸਟ ਅਸੀਂ ਹਮੇਸ਼ਾ ਕਰਵਾ ਲੈਂਦੇ ਹਾਂ ਤੇ ਕਈ ਵਾਰ ਡੇਂਗੂ ਨਿਕਲ ਵੀ ਜਾਂਦਾ ਹੈ, ਤੇ ਇਦਾਂ ਦੇ ਟਾਈਮ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ, ਕਿਹੜੀਆਂ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ ਹੈ, ਸਾਨੂੰ ਇੱਕ ਐਕਸਪਰਟ ਐਡਵਾਈਸ ਦੀ ਲੋੜ ਸੀ ਤੇ ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਡਾਕਟਰ ਦਮਨੀਤ ਜੀ ਦੇ ਕਲੀਨਿਕ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਇਸ ਮੌਸਮ ਦੇ ਵਿੱਚ ਸਾਨੂੰ ਡੇਂਗੂ ਤੋਂ ਕਿੱਦਾਂ ਬਚਣਾ ਚਾਹੀਦਾ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਡੇਂਗੂ ਤਾਂ ਦੇਖੋ ਜੀ ਇੱਕ ਵਾਇਰਲ ਹੈ ਵੈਸੇ ਇਨਫੈਕਸ਼ਨ, ਬਟ ਇਹ ਹੁੰਦਾ ਮੱਛਰ ਤੋਂ ਹੈ, ਏਡੀਜ਼ ਨਾਮ ਦਾ ਮੋਸਕੀਟੋ ਹੁੰਦਾ ਹੈ। ਤੇ ਇਹ ਮਤਲਬ ਅਰਲੀ ਮਾਰਨਿੰਗ ਜਾਂ ਈਵਨਿੰਗ ਦੇ ਵਿੱਚ ਜ਼ਿਆਦਾਤਰ ਇਹਦੇ ਮਤਲਬ ਬਾਈਟ ਕਰਨ ਦੇ ਚਾਂਸਸ ਜ਼ਿਆਦਾ ਹੁੰਦੇ ਨੇ। ਅਗਰ ਸਪੋਜ਼ ਤੁਹਾਡੇ ਘਰ ਕਿਸੇ ਨੂੰ ਡਿਟੈਕਟ ਹੋ ਗਿਆ ਕਿ ਡੇਂਗੂ ਹੈ, ਤਾਂ ਤੁਹਾਨੂੰ ਓਵਰ ਕੌਸ਼ੀਅਸ ਹੋ ਜਾਣਾ ਚਾਹੀਦਾ ਹੈ ਕਿ ਇਹ ਮੱਛਰ ਤੁਹਾਡੇ ਘਰ 'ਚ ਹੈ। ਤਾਂ ਤੁਹਾਨੂੰ ਓਵਰ ਆਪਣੀ ਧਿਆਨ ਰੱਖਣਾ ਚਾਹੀਦਾ ਹੈ, ਜਿਵੇਂ ਮੋਸਕੀਟੋ ਰੈਪਲੈਂਟ ਚਲਾ ਕੇ ਰੱਖੋ, ਮੋਸਕੀਟੋ ਨੈਟ ਯੂਜ਼ ਕਰੋ, ਬਾਡੀ ਤੇ ਮੋਸਕੀਟੋ ਐਂਟੀ ਮੋਸਕੀਟੋ ਜੋ ਵੀ ਮਤਲਬ ਬਾਮ ਵਗੈਰਾ ਆਉਂਦੀਆਂ, ਉਹ ਅਪਲਾਈ ਕਰੋ। ਚੈੱਕ ਕਰੋ ਘਰ ਦੇ ਵਿੱਚ ਕੋਈ ਐਸੀ ਜਗ੍ਹਾ ਤਾਂ ਨਹੀਂ ਹੈ ਜਿੱਥੇ ਪਾਣੀ ਖੜਾ ਹੈ, ਕਿਸੇ ਮਤਲਬ ਤੁਹਾਡੇ ਪਲਾਂਟਸ ਦੇ ਵਿੱਚ ਕਿਸੇ ਜਗ੍ਹਾ ਤੇ ਪਾਣੀ ਖੜਾ ਹੈ, ਜਾਂ ਤੁਸੀਂ ਅਗਰ ਵਾਟਰ ਡਿਸਪੈਂਸਰ ਯੂਜ਼ ਕਰ ਰਹੇ ਹੋ ਤਾਂ ਉਹਦੇ ਨੀਚੇ ਜਿਹੜਾ ਪਾਣੀ ਹੈ ਉਹ ਸਪਿਲ ਕਰੋ, ਡੇਲੀ ਦੇ ਡੇਲੀ ਕਲੀਅਰ ਕਰੋ। ਕੋਈ ਵੀ ਐਸੀ ਜਗ੍ਹਾ ਦੇਖੋ ਜਿੱਥੇ ਪਾਣੀ ਤਾਂ ਨਹੀਂ ਖੜਾ, ਕਿਉਂਕਿ ਅਗਰ ਘਰ 'ਚ ਇੱਕ ਪੇਸ਼ੈਂਟ ਹੈ ਡੇਂਗੂ ਦਾ, ਤਾਂ ਮਤਲਬ ਇਹ ਹੈ ਕਿ ਉਹਨਾਂ ਆਸ-ਪਾਸ ਤੁਹਾਡੇ ਕਿਧਰੇ ਐਸਾ ਮੱਛਰ ਹੈ, ਏਡੀਜ਼ ਹੈ, ਜੋ ਕਿ ਇਨਫੈਕਸ਼ਨ ਫੈਲਾ ਰਿਹਾ।
ਤੇ ਮੈਮ, ਡੇਂਗੂ ਜਦੋਂ ਹੋ ਜਾਂਦਾ ਤਾਂ ਸਾਡੇ ਮੇਨ ਸਿੰਪਟਮਸ ਕਿਹੜੇ-ਕਿਹੜੇ ਹੁੰਦੇ ਨੇ?
ਡੇਂਗੂ ਦੇ ਵਿੱਚ ਦੇਖੋ ਜੀ, ਇਹਦਾ ਦੂਸਰਾ ਨਾਮ ਬ੍ਰੇਕ ਬੋਨ ਫੀਵਰ ਵੀ ਹੈ, ਜਿਹਦੇ ਵਿੱਚ ਬਹੁਤ ਜ਼ਿਆਦਾ ਮਾਇਲਜੀਆਜ਼, ਮਤਲਬ ਕਿ ਬਹੁਤ ਜ਼ਿਆਦਾ ਮਸਲ ਪੇਨ, ਬੈਕ ਪੇਨ ਬਹੁਤ ਜ਼ਿਆਦਾ, ਜਿਸ ਤਰ੍ਹਾਂ ਦਾ ਕਿ ਹੱਡੀਆਂ ਟੁੱਟ ਰਹੀਆਂ, ਇੰਨਾ ਜ਼ਬਰਦਸਤ ਪੇਨ ਹੁੰਦਾ ਹੈ। High grade fever, skin rash, body ਤੇ ਰੈਸ਼ ਆ ਜਾਂਦੀ ਹੈ, ਜੇ ਜ਼ਿਆਦਾਤਰ ਜਿਹੜੀ ਪੇਟ ਤੋਂ ਸ਼ੁਰੂ ਹੋ ਕੇ ਫਿਰ ਲੈਗਸ ਵਾਲੇ ਪਾਸੇ ਜਾਂਦੀ ਹੈ, ਔਰ ਅੱਖਾਂ ਦੇ ਵਿੱਚ ਜ਼ਿਆਦਾ ਪੇਨ ਹੁੰਦੀ ਹੈ। ਹੈਡੇਕ ਐਸਾ ਹੁੰਦਾ ਹੈ ਕਿ ਲੱਗਦਾ ਹੈ ਕਿ ਅੱਖਾਂ ਦੇ ਪਿੱਛੋਂ ਅੱਖਾਂ ਜਿਵੇਂ ਦੁਖ ਰਹੀਆਂ, ਇਹ ਚੀਜ਼ਾਂ ਜ਼ਿਆਦਾ ਹੁੰਦੀਆਂ।
ਤਾਂ ਮੀਨਸ ਜੇ ਇਹ ਸਿੰਪਟਮਸ ਨੇ ਤਾਂ ਸਾਨੂੰ ਇੱਕ ਵਾਰ ਟੈਸਟ ਕਰਵਾ ਲੈਣਾ ਚਾਹੀਦਾ ਹੈ।
ਹਾਂਜੀ, ਬਿਲਕੁਲ, ਕਿਉਂਕਿ ਇਹ ਦੇਖੋ, ਇਹ 2 ਤੋਂ 14 ਦਿਨਾਂ ਦੇ ਵਿੱਚ ਵਿੱਚ ਜਦੋਂ ਤੁਹਾਨੂੰ ਬਾਈਟ ਕੀਤਾ ਮੋਸਕੀਟੋ ਨੇ, ਤੇ ਉਹਦੇ ਵਿੱਚ ਵੀ ਸਿੰਪਟਮਸ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ ਨੇ। ਬਾਕੀ ਇਹਦਾ ਆਪਣਾ ਪੀਰੀਅਡ ਜਿਹੜਾ ਹੈ, 2 ਤੋਂ ਲੈ ਕੇ 7 ਦਿਨ ਤੱਕ ਇਹ ਜ਼ਿਆਦਾਤਰ ਮਤਲਬ ਜਿਹੜਾ ਹੈ ਬਹੁਤ ਧਿਆਨ ਦੇਣ ਵਾਲਾ ਟਾਈਮ ਹੁੰਦਾ ਹੈ। 7 ਦਿਨ ਤੋਂ ਬਾਅਦ ਫਿਰ ਜਿਹੜੀ ਹੈ ਬਾਡੀ ਦੇ ਵਿੱਚ ਫੀਵਰ ਟੁੱਟ ਜਾਂਦਾ ਹੈ ਤੇ ਉਸ ਤੋਂ ਬਾਅਦ ਬਾਡੀ ਜਿਹੜੀ ਹੈ ਥੋੜ੍ਹੀ ਰਿਕਵਰ ਕਰਨਾ ਸ਼ੁਰੂ ਕਰ ਦਿੰਦੀ ਹੈ।
ਤੇ ਇੱਕ ਮੈਮ, ਕਿਹੜੀਆਂ ਚੀਜ਼ਾਂ ਨੂੰ ਡੇਂਗੂ ਦੇ ਵਿੱਚ ਅਵੋਇਡ ਕਰਨਾ ਚਾਹੀਦਾ ਹੈ?
ਦੇਖੋ, ਡੇਂਗੂ ਜਿਵੇਂ ਵਾਇਰਲ ਇਨਫੈਕਸ਼ਨ ਹੈ, ਇਹਦੇ ਵਿੱਚ ਇਹੀ ਹੈ ਕਿ ਅਵੋਇਡ, ਬਾਡੀ ਵੈਸੇ ਹੀ ਇੰਨੀ ਜ਼ਿਆਦਾ ਵੀਕ ਹੁੰਦੀ ਹੈ ਇਹਦੇ ਵਿੱਚ ਕਿ ਤੁਸੀਂ ਕੁਝ ਜ਼ਿਆਦਾ ਖਾ ਹੀ ਨਹੀਂ ਪਾਉਂਦੇ। ਬਟ ਇਹ ਹੈ ਕਿ ਹਾਈਡਰੇਸ਼ਨ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ ਬਾਡੀ ਦੇ ਵਿੱਚ, ਕਿਉਂਕਿ ਫੀਵਰ, ਹਾਈ ਫੀਵਰ ਜਾ ਰਿਹਾ ਹੈ, ਬਾਡੀ ਦੇ ਵਿੱਚ ਜਿਹੜੀ ਹੈ ਫਲੂਇਡਸ ਦਾ ਲਾਸ ਹੋ ਰਿਹਾ, ਤਾਂ ਉਹਦੇ ਕਰਕੇ ਜਿਹੜੀ ਪਾਣੀ ਦੀ ਜਿਹੜੀ ਲੈਵਲ ਹੈ ਬਾਡੀ ਦੇ ਵਿੱਚ, ਉਹ ਹੋਣਾ ਬਹੁਤ ਜ਼ਰੂਰੀ ਹੈ। ਬਟ ਇਹ ਵੀ ਬਹੁਤ ਕਾਮਨ ਹੈ ਕਿ ਲੋਕੀ ਕਹਿੰਦੇ ਕਿ ਬਸ ਜੀ ਹੁਣ ਡੇਂਗੂ ਹੋਇਆ ਤੇ ਡ੍ਰਿਪ ਲਗਵਾ ਦਿਓ। ਉਹ ਵੀ ਚੀਜ਼ ਗਲਤ ਹੈ। ਬਾਡੀ ਦੀ ਹਾਈਡਰੇਸ਼ਨ ਲੈਵਲ ਦੇ ਹਿਸਾਬ ਨਾਲ ਹੀ ਡ੍ਰਿਪ ਦੀ ਯੂਜ਼ ਵੀ ਕਰਨੀ ਚਾਹੀਦੀ। ਇਹ ਨਹੀਂ ਕਿ ਹਰ ਪੇਸ਼ੈਂਟ ਜਿਹੜਾ ਡੇਂਗੂ ਹੈ ਉਹਨੂੰ ਡ੍ਰਿਪ ਦੀ ਜ਼ਰੂਰਤ ਹੈ, ਕਿਉਂਕਿ ਇੱਕ ਟਾਈਮ ਤੇ ਆ ਕੇ ਬਾਡੀ ਦੇ ਵਿੱਚ ਜਿਹੜੇ ਫਲੂਇਡਸ ਲਾਸ ਹੋਇਆ ਹੁੰਦਾ ਹੈ ਬਾਡੀ ਤੋਂ, ਬਾਡੀ ਦੀਆਂ ਜਿਹੜੀਆਂ ਬਲੱਡਸ ਦੀ ਵੈਸਲਸ ਅਸੀਂ ਕਹਿੰਦੇ ਆ, ਉਹ ਵਾਪਸ ਫਿਰ ਦੁਬਾਰਾ ਉਹਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ, ਜਿਹਦੇ ਕਰਕੇ ਬਾਡੀ ਦੇ ਵਿੱਚ ਓਵਰਲੋਡ ਵੀ ਹੋ ਸਕਦਾ ਹੈ ਫਲੂਇਡਸ ਦਾ। ਇਸ ਕਰਕੇ ਇਹ ਕੋਈ ਇਹ ਨਹੀਂ ਹੈ ਕਿ ਤੁਸੀਂ ਅੱਜ ਤੁਹਾਨੂੰ ਫੀਵਰ ਹੋਇਆ ਤੇ ਤੁਸੀਂ ਹੁਣ ਡ੍ਰਿਪ ਲਗਵਾਉਣੀ ਬਹੁਤ ਜ਼ਰੂਰੀ ਹੈ। ਬਟ ਜੋ ਵੀ ਤੁਸੀਂ ਕਰਨਾ ਹੈ, ਇੱਕ ਡਾਕਟਰ, ਇੱਕ ਐਕਸਪਰਟ ਦੀ ਗਾਈਡੈਂਸ ਦੇ ਅੰਡਰ ਹੀ ਕਰੋ। ਇਹ ਨਹੀਂ ਕਿ ਆਪਣੇ ਆਪ ਤੁੱਕੇ ਨਾਲ ਕਿ ਹਾਂਜੀ ਬਸ ਡੇਂਗੂ ਹੋ ਗਿਆ, ਹੁਣ ਡ੍ਰਿਪ ਲਗਵਾਉਣੀ ਬਹੁਤ ਜ਼ਰੂਰੀ ਹੈ। ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਮਤਲਬ ਹਰ ਡੇਂਗੂ ਪੋਜ਼ਿਟਿਵ ਪਰਸਨ ਨੂੰ ਡ੍ਰਿਪ ਦੀ ਜ਼ਰੂਰਤ ਨਹੀਂ ਹੁੰਦੀ?
ਇਹ ਚੀਜ਼ ਜ਼ਰੂਰ ਚੈੱਕ ਕਰਨੀ ਜ਼ਰੂਰੀ ਹੈ, ਕਿਉਂਕਿ ਬਾਡੀ ਦਾ ਹਾਈਡਰੇਸ਼ਨ ਲੈਵਲ, ਤੁਹਾਨੂੰ ਕਿੰਨਾ ਬੁਖਾਰ ਹੈ, ਤੁਸੀਂ ਆਪਣੇ ਰੈਗੂਲਰ ਪਲੇਟਲੇਟਸ ਚੈੱਕ ਕਰਾਓ, ਉਹ ਚੀਜ਼ਾਂ ਦੱਸਣਗੀਆਂ ਕਿ ਤੁਹਾਨੂੰ ਕੀ ਜ਼ਰੂਰਤ ਹੈ, ਕੀ ਨਹੀਂ। ਇਹ ਨਹੀਂ ਹੈ ਕਿ ਬਸ ਅੱਜ ਡੇਂਗੂ ਡਿਟੈਕਟ ਹੋਇਆ ਤੇ ਤੁਸੀਂ ਅੱਜ ਹੀ ਕਹੋ ਜੀ ਹੁਣ ਮੈਂ ਲਗਾਤਾਰ 3-4 ਦਿਨ ਡ੍ਰਿਪ ਪੀਤੇ। ਨਹੀਂ, ਇਹ ਚੀਜ਼ ਨਹੀਂ ਹੋਣੀ। ਅਗਰ ਤੁਸੀਂ ਬਾਈ ਮਾਊਥ ਜੋ ਲੈ ਸਕਦੇ ਹੋ, ਉਹਦੇ ਨਾਲ ਜੋ ਮਤਲਬ ਕੰਪੈਰੀਜ਼ਨ ਅਸੀਂ ਡ੍ਰਿਪ ਨਾਲ ਕਰੀਏ ਤਾਂ ਨਹੀਂ। ਅਗਰ ਤੁਸੀਂ ਬਾਈ ਮਾਊਥ ਆਪਣੀ ਲੈਵਲ ਆਫ ਹਾਈਡਰੇਸ਼ਨ ਬਾਡੀ ਦਾ ਠੀਕ ਰੱਖ ਸਕਦੇ ਹੋ, ਤਾਂ ਤੁਹਾਨੂੰ ਉਹੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਤੇ ਕੁਝ ਮੈਮ, ਜਿਵੇਂ ਵਾਇਰਲ ਇਨਫੈਕਸ਼ਨ ਹੁੰਦੀ ਹੈ, ਬਾਡੀ ਨੂੰ ਫੀਵਰ ਡਿਟੈਕਟ, ਜਿਵੇਂ ਨਾਰਮਲ ਫੀਵਰ ਹੁੰਦਾ ਬੰਦੇ ਨੂੰ, ਵਾਇਰਲ ਹੁੰਦਾ ਹੈ, ਤੇ ਉਹਦੇ ਵਿੱਚ ਅਸੀਂ ਡੋਲੋ ਮੈਡੀਸਿਨ ਕੰਜ਼ਿਊਮ ਕਰ ਲੈਂਦੇ ਹਾਂ। ਤੇ ਕੀ ਸਾਨੂੰ ਅਗਰ ਡੇਂਗੂ ਡਿਟੈਕਟ ਹੋ ਜਾਂਦਾ ਤਾਂ ਇੱਕ ਵਾਰ ਦੇ ਲਈ ਸਾਨੂੰ ਡੋਲੋ ਕੰਜ਼ਿਊਮ ਕਰਨੀ ਚਾਹੀਦੀ ਹੈ?
ਦੇਖੋ, ਡੋਲੋ ਵਿੱਚ ਜੋ ਸਾਲਟ ਹੈ ਉਹ ਤਾਂ ਚਲੋ ਤੁਸੀਂ ਡੇਂਗੂ 'ਚ ਲੈ ਸਕਦੇ ਹੋ, ਬਟ ਕਈ ਐਸੀਆਂ ਮੈਡੀਸਨ ਹੁੰਦੀਆਂ, ਨਸੇਡ ਜਿਹਨੂੰ ਆਪਾਂ ਕਹਿੰਦੇ ਆ, ਉਹਨਾਂ ਵਿੱਚ ਐਸਪਰਿਨ, ਡਿਸਪਰਿਨ, ਆਈਬੂਪ੍ਰੋਫਿਨ, ਇਹ ਮੈਡੀਸਿਨਸ ਆਉਂਦੀਆਂ ਨੇ, ਜਿਨ੍ਹਾਂ ਨੂੰ ਕਿ ਡੇਂਗੂ ਦੇ ਵਿੱਚ ਲੈਣਾ ਖਤਰਨਾਕ ਸਾਬਿਤ ਹੋ ਸਕਦਾ ਹੈ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨੇ ਪਲੇਟਲੈਟਸ ਨੂੰ ਮਤਲਬ ਜਿਵੇਂ ਕਹਿੰਦੇ ਨੇ ਅਸੀਂ ਕਲੌਟਿੰਗ ਦੇ ਵਿੱਚ ਹੈਲਪ, ਕਲੌਟ ਨਹੀਂ ਬਣਨ ਦਿੰਦੀਆਂ ਬਾਡੀ ਦੇ ਵਿੱਚ, ਇਹ ਮੈਡੀਸਿਨਸ ਉਹ ਨੇ। ਤੇ ਪਲੇਟਲੈਟਸ ਦੀ ਕਮੀ ਪਹਿਲਾਂ ਹੀ ਹੈ ਬਾਡੀ ਦੇ ਵਿੱਚ ਡੇਂਗੂ ਦੇ ਵਿੱਚ, ਜਦੋਂ ਅਸੀਂ ਇਹ ਮੈਡੀਸਿਨ ਨਾਲ ਆਪਣੀ ਪੇਨਸ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਇਹ ਨੁਕਸਾਨਦਾਇਕ ਹੋ ਸਕਦੀਆਂ ਨੇ।
ਮੀਨ ਸਾਨੂੰ ਐਂਟੀਬਾਇਓਟਿਕਸ, ਸਪੈਸ਼ਲੀ ਐਂਟੀਬਾਇਓਟਿਕਸ ਜਿਹੜੀਆਂ ਨੇ, ਉਹਨਾਂ ਨੂੰ ਮਤਲਬ ਨਹੀਂ ਲੈਣਾ ਚਾਹੀਦਾ ਡੇਂਗੂ ਦੇ ਵਿੱਚ ਵੀ ਤੇ ਵਾਇਰਲ ਦੇ ਵਿੱਚ ਵੀ?
ਐਂਟੀਬਾਇਓਟਿਕਸ ਦਾ ਰੋਲ ਦੇਖੋ, ਉਹ ਤਾਂ ਪਤਾ ਹੀ ਹੈ ਸਭ ਨੂੰ ਕਿ ਐਂਟੀਬਾਇਓਟਿਕਸ ਦਾ ਰੋਲ ਬੈਕਟੀਰੀਅਲ ਇਨਫੈਕਸ਼ਨ ਵਿੱਚ ਹੈ। ਬਟ ਇਹ ਹੈ ਕਿ ਅਗਰ ਕੋਈ ਐਸੀ ਇਨਫੈਕਸ਼ਨ, ਸੈਕੰਡਰੀ ਇਨਫੈਕਸ਼ਨ ਹੁੰਦੀ ਹੈ, ਤਾਂ ਉਹਦੇ ਲਈ ਆਪਾਂ ਨੂੰ ਵਾਇਰਸ ਦੇ ਵਿੱਚ ਐਂਟੀਬਾਇਓਟਿਕ ਜ਼ਰੂਰਤ ਹੈ। ਅਦਰਵਾਈਜ਼ ਜਿਹੜਾ ਵਾਇਰਸ ਹੈ ਉਹ ਹਮੇਸ਼ਾ ਹੀ ਸੈਲਫ ਲਿਮਿਟਿੰਗ ਡਿਜ਼ੀਜ਼ ਹੁੰਦੀ ਹੈ। ਉਹਨੇ ਆਪਣੇ ਟਾਈਮ ਬਾਅਦ 5, 7, 3 ਦਿਨ ਬਾਅਦ ਆਪਣੇ ਆਪ ਠੀਕ ਹੋ ਜਾਣਾ। ਜਿਸ ਤਰ੍ਹਾਂ ਬਾਡੀ ਦੀ ਇਮਿਊਨਿਟੀ ਹੋਏ, ਉਹਨੇ ਠੀਕ ਹੋ ਜਾਣਾ।
ਤੇ ਮੈਮ, ਡੇਂਗੂ ਕਰਕੇ ਲੋਕ ਪੈਨਿਕ ਹੋ ਜਾਂਦੇ ਨੇ ਕਿ ਸਾਡੇ ਹੁਣ ਸੈੱਲ ਡਾਊਨ ਹੋਣਗੇ, ਪਲੇਟਲੈਟਸ ਘੱਟ ਜਾਣਗੇ, ਤੇ ਉਹਦੇ ਲਈ ਕਿਸ ਮੋਮੈਂਟ ਤੇ ਆ ਕੇ ਸਾਨੂੰ ਪੈਨਿਕ ਹੋਣਾ ਚਾਹੀਦਾ?
ਦੇਖੋ, ਡੇਂਗੂ ਦੀਆਂ ਵੀ ਮਤਲਬ ਜਿਹੜੀ ਐਜ਼ ਏ ਆਪਾਂ ਫੀਵਰ ਲਈਏ ਤਾਂ ਉਹਦੀਆਂ ਵੀ ਤਿੰਨ ਚਾਰ ਵੈਰਾਈਟੀਜ਼ ਨੇ ਕਿ ਇੱਕ ਸਿੰਪਲ ਹੁੰਦੇ ਆ, 80% ਲੋਕਾਂ ਨੂੰ ਤਾਂ ਉਹੀ ਹੁੰਦਾ ਹੈ ਕਿ ਜੇ ਥੋੜ੍ਹਾ ਬਹੁਤ ਫੀਵਰ ਹੋਇਆ, ਥੋੜ੍ਹੀ ਵੀਕਨੈਸ ਹੋਈ, 2-3 ਦਿਨ ਥੋੜ੍ਹੇ ਬਹੁਤ ਸੈੱਲ ਘਟਦੇ ਆ, ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ ਤੇ ਉਹ ਪੇਸ਼ੈਂਟ ਠੀਕ ਹੋ ਜਾਂਦੇ ਆ। 10% ਕੁ ਪਰਸੈਂਟ ਹੁੰਦੇ ਆ ਜਿਨ੍ਹਾਂ 'ਚ ਕਿ ਸੈੱਲ ਜਿਹੜੇ ਹੈ ਉਹ ਲੱਖ ਤੋਂ 75,000, 50,000 ਇੰਨੇ ਤੱਕ ਆਉਂਦੇ ਨੇ, ਉਹ ਵੀ 5-6 ਦਿਨਾਂ 'ਚ ਉਹ ਵੀ ਰਿਕਵਰ ਕਰ ਜਾਂਦੇ ਨੇ। ਥੋੜ੍ਹੇ ਜਿਹੇ ਪੇਸ਼ੈਂਟਸ ਐਸੇ ਹੁੰਦੇ ਆ 2-4% ਜਿਨ੍ਹਾਂ ਨੂੰ ਕਿ ਸਵੀਅਰ ਡੇਂਗੂ ਦਾ ਪ੍ਰੋਬਲਮ ਆ ਜਾਂਦੀ ਹੈ। ਉਹ ਜ਼ਿਆਦਾਤਰ ਉਹ ਲੋਕ ਹੁੰਦੇ ਆ ਜਾਂ ਤਾਂ ਡਾਇਬਟਿਕਸ ਹੋਣ, ਜਾਂ ਜਿਨ੍ਹਾਂ ਦਾ ਪਹਿਲੇ ਤੋਂ ਹੀ ਲੀਵਰ ਕਮਜ਼ੋਰ ਹੈ, ਜਾਂ ਕਿ ਪ੍ਰੈਗਨੈਂਟ ਲੇਡੀਜ਼ ਨੇ, ਜਾਂ ਛੋਟੇ ਬੱਚੇ ਹੈ, ਜਾਂ ਫਿਰ ਜਿਹੜੇ ਲੋਕਾਂ ਦੀ ਇਮਿਊਨਿਟੀ ਕਾਫੀ ਜ਼ਿਆਦਾ ਵੀਕ ਹੈ, ਉਹਨਾਂ ਵਿੱਚ ਜਿਹੜਾ ਹੈ ਜਾਂ ਉਹਨਾਂ ਨੂੰ ਪਹਿਲਾਂ ਇੱਕ ਵਾਰ ਡੇਂਗੂ ਹੋ ਚੁੱਕਾ ਹੈ। ਸਭ ਤੋਂ ਜ਼ਿਆਦਾ ਰਿਸਕ ਵਾਲੇ ਉਹੀ ਹੁੰਦੇ ਨੇ ਪੇਸ਼ੈਂਟ ਜਿਨ੍ਹਾਂ ਨੂੰ ਪਹਿਲਾਂ ਡੇਂਗੂ ਹੋ ਚੁੱਕਾ ਹੈ। ਉਹਨਾਂ ਨੂੰ ਜਦੋਂ ਸੈਕਿੰਡ ਟਾਈਮ ਡੇਂਗੂ ਹੁੰਦਾ ਹੈ ਤਾਂ ਹਮੇਸ਼ਾ ਹੀ ਮਤਲਬ ਮੋਸਟਲੀ ਦੇਖਿਆ ਗਿਆ ਕਿ ਸਵੀਅਰ ਟਾਈਪ ਦਾ ਹੀ ਡੇਂਗੂ ਹੁੰਦਾ ਹੈ। ਉਹਨਾਂ ਲੋਕਾਂ ਵਿੱਚ ਜਿਹੜਾ ਹੈ ਪੈਨਿਕ ਕਰਨ ਦੀ ਲੋੜ ਹੁੰਦੀ ਹੈ, ਮਤਲਬ ਉਹਨਾਂ ਨੂੰ ਪਹਿਲੇ ਦਿਨ ਤੋਂ ਹੀ ਧਿਆਨ ਰੱਖਣ ਦੀ ਲੋੜ ਪੈਣੀ ਚਾਹੀਦੀ ਹੈ ਕਿ ਅਗਰ ਪਹਿਲਾਂ ਡੇਂਗੂ ਹੋਇਆ ਹੈ ਤਾਂ ਰੈਗੂਲਰ ਆਪਣੀ ਰੋਜ਼ ਦੇ ਰੋਜ਼ ਪਲੇਟਲੇਟਸ ਦੇ ਕਾਊਂਟ ਜ਼ਰੂਰ ਚੈੱਕ ਕਰਾਉਣ, ਕਿਉਂਕਿ ਉਹਨਾਂ ਵਿੱਚ ਚਾਂਸਿਸ ਹੁੰਦੇ ਆ ਕਿ ਸਡਨ ਜਿਹੜੇ ਆ ਪਲੇਟਲੇਟਸ ਕਾਊਂਟ ਡਾਊਨ ਜਾ ਸਕਦਾ ਹੈ। ਬਟ ਮੋਸਟਲੀ ਇਹੀ ਹੈ ਕਿ ਤੁਹਾਡਾ ਜਿਹੜਾ 3 ਤੋਂ 7 ਦਿਨ ਤੱਕ ਦਾ ਟਾਈਮ ਹੁੰਦਾ, ਉਦੋਂ ਤੁਹਾਡੇ ਪਲੇਟਲੇਟਸ ਡਾਊਨ ਜਾਂਦੇ ਨੇ। ਜਦੋਂ ਸੱਤਵੇਂ ਦਿਨ ਤੋਂ ਬਾਅਦ ਫਿਰ ਫੀਵਰ ਜਦੋਂ ਖਤਮ ਹੁੰਦਾ ਹੈ ਤਾਂ ਉਸ ਤੋਂ ਬਾਅਦ ਪਲੇਟਲੇਟਸ ਨੇ ਆਟੋਮੈਟਿਕਲੀ ਬਾਡੀ ਹੀ ਰਿਸਪੌਂਡ ਕਰਦੀ ਹੈ ਕਿ ਤੁਹਾਡੇ ਪਲੇਟਲੇਟਸ ਵਧਣੇ ਸ਼ੁਰੂ ਹੋ ਜਾਂਦੇ ਹੈ। ਇਸ ਕਰਕੇ ਅਗਰ ਚੈੱਕ ਕਰਾ ਕੇ ਪਹਿਲੇ ਦਿਨ ਤੁਹਾਡੇ 1 ਲੱਖ ਆ ਰਹੇ ਹੈ, ਨੈਕਸਟ ਡੇ ਤੁਹਾਡੇ 80,000 ਆ ਰਹੇ ਹੈ, ਮਤਲਬ ਕਿ ਬ੍ਰੇਕੇਜ ਜਿਹੜੀ ਹੈ ਸਲੋ ਹੈ, ਕੋਈ ਇੰਨਾ ਪੈਨਿਕ ਦੀ ਲੋੜ ਨਹੀਂ ਹੈ। ਬਟ ਇਹ ਹੈ ਕਿ ਤੁਸੀਂ ਰੈਗੂਲਰ ਚੈੱਕ ਕਰਾਉਂਦੇ ਰਹੋ। ਅਗਰ ਤੁਹਾਡੇ ਪਹਿਲੇ ਦਿਨ 1 ਲੱਖ ਆ ਰਿਹਾ ਤੇ ਸਡਨਲੀ 50,000 ਤੇ ਆ ਗਏ, ਤਾਂ that is a stage to panic. ਉੱਥੇ ਜਾ ਕੇ ਤੁਹਾਨੂੰ ਪੈਨਿਕ ਕਰਨ ਦੀ ਲੋੜ ਹੈ। ਬਟ ਇਹ ਹੈ ਕਿ ਤੁਸੀਂ ਇੱਕ ਐਕਸਪਰਟ ਕੋਲ ਜਾਂ ਉਹੀ ਡਾਕਟਰ ਕੋਲ ਜਾ ਕੇ ਮਤਲਬ ਆਪਣਾ ਪ੍ਰੋਪਰ ਟਰੀਟਮੈਂਟ, ਅਗਰ ਉਹਨਾਂ ਨੂੰ ਲੱਗੇਗਾ ਕਿ ਫਿਰ ਵੀ ਹਲੇ ਵੀ ਬਾਡੀ ਰਿਸਪੌਂਡ ਅੱਛਾ ਕਰ ਰਹੀ ਹੈ ਤਾਂ ਨਹੀਂ ਜ਼ਰੂਰਤ, ਅਗਰ ਉਹਨਾਂ ਨੂੰ ਲੱਗੇਗਾ ਤਾਂ ਤੁਹਾਨੂੰ ਜ਼ਰੂਰ ਪਲੇਟਲੇਟਸ ਦੀ ਟਰਾਂਸਫਿਊਜ਼ਨ ਦੇ ਦੇਣਗੇ।
ਓਕੇ, ਤੇ ਮੈਮ ਲਾਸਟ ਜਿਵੇਂ ਪਲੇਟਲੇਟਸ ਕਿੰਨੇ ਲਾਸਟ ਅਗਰ ਕਾਊਂਟ ਹੋ ਜਾਣ ਤਾਂ ਉਹ ਰਿਸਕ ਹੁੰਦਾ?
ਦੇਖੋ, ਇਹ ਵੀ ਹਰ ਬਾਡੀ ਤੇ ਡਿਪੈਂਡ ਕਰਦਾ ਹੈ। ਬਾਕੀ ਲਾਸਟ ਕਾਊਂਟ ਇਹ ਹੈ ਕਿ ਜਦੋਂ 30,000 ਦੇ ਕਰੀਬ ਪਹੁੰਚ ਜਾਂਦੇ ਆ ਤਾਂ ਹਮੇਸ਼ਾ ਪੇਸ਼ੈਂਟ ਨੂੰ ਹਸਪੀਟਲਾਈਜ਼ ਕਰ ਦੇਣਾ ਚਾਹੀਦਾ ਹੈ, ਕਿਉਂਕਿ ਉਸ ਟਾਈਮ ਤੇ ਇਹ ਹੈ ਕਿ ਤੁਸੀਂ ਕੋਈ ਰਿਸਕ ਨਹੀਂ ਲੈ ਸਕਦੇ ਕਿਸੇ ਵੀ ਟਾਈਪ ਦਾ, ਕਦੇ ਵੀ ਕੋਈ ਵੀ ਪ੍ਰੋਬਲਮ ਆ ਸਕਦੀ ਹੈ। ਤਾਂ ਉਸ ਟਾਈਮ ਜਿਹੜਾ ਹੈ ਪਲੇਟਲੇਟਸ ਦੀ ਜ਼ਰੂਰਤ ਪੈ ਸਕਦੀ ਹੈ, ਮਤਲਬ ਮੋਸਟਲੀ ਪੈ ਜਾਂਦੀ ਹੈ। ਇਸ ਟਾਈਮ ਧਿਆਨ ਰੱਖਣਾ ਚਾਹੀਦਾ।
ਔਰ ਇਸ ਦੇ ਵਿੱਚ ਮੈਮ, ਡੇਂਗੂ ਦੇ ਵਿੱਚ ਅਸੀਂ ਹਮੇਸ਼ਾ ਦੇਖਦੇ ਹਾਂ ਬੱਕਰੀ ਦਾ ਦੁੱਧ ਲੈਂਦੇ ਨੇ ਲੋਕ, ਕੀਵੀ ਲੈਂਦੇ ਨੇ ਜਾਂ ਪਪੀਤੇ ਦੇ ਪੱਤੇ, ਕੀ ਇਹ ਸਹੀ ਹੈ?
ਦੇਖੋ, ਇਹ ਚੀਜ਼ਾਂ ਵੀ ਚਲੋ ਹੈਲਪ ਕਰਦੀਆਂ ਨੇ, ਨਿਊਟ੍ਰੀਸ਼ਨਲ ਵੈਲਿਊ ਅੱਛੀ ਹੈ ਇਹਨਾਂ ਦੀ। ਬਾਕੀ ਇਹ ਹੈ ਕਿ ਇਹਦੇ ਵਿੱਚ ਸੈਲਸ ਜਿਹੜੇ ਘਟੇ ਹੈ, ਉਹਦੇ ਲਈ ਅਗਰ ਆਪਾਂ ਪਾਲਕ ਦਾ ਸੂਪ ਇਹ ਦੇਈਏ ਪੇਸ਼ੈਂਟਸ ਨੂੰ, ਮਤਲਬ ਇਹ ਜ਼ਿਆਦਾ ਹੈਲਪ ਕਰਦਾ ਹੈ ਕਿ ਜਿਹੜੀ ਇੱਕ ਤਾਂ ਘਰ ਦੀ ਚੀਜ਼ ਬਣੀ ਹੁੰਦੀ ਹੈ ਔਰ ਜਿਹੜੀ ਇਹਦੇ ਵਿੱਚ ਫੋਲੇਟਸ ਨੇ ਉਹ ਸੈਲਸ ਨੂੰ ਗਰੋਥ ਕਰਨ ਵਿੱਚ ਜ਼ਿਆਦਾ ਹੈਲਪ ਕਰਦੇ ਆ। ਜੋ ਕਿ ਪਲੇਟਲੇਟਸ ਟੁੱਟੇ ਹੈ ਜਾਂ ਤੁਹਾਡੇ TLC ਘਟੇ ਹੈ ਜਾਂ ਤੁਹਾਡੇ RBC ਘਟੇ ਹੈ, ਇਹਨਾਂ ਚੀਜ਼ਾਂ ਦੀ ਗਰੋਥ ਦੇ ਵਿੱਚ ਜਿੰਨੇ ਵੀ ਫੋਲੇਟਸ ਅਗਰ ਅਸੀਂ ਲੈ ਸਕਦੇ ਹਾਂ, ਪਾਲਕ ਹੈ, ਜਿੰਨੇ ਪੱਤੇਦਾਰ ਸਬਜ਼ੀਆਂ ਨੇ, ਉਹ ਬਹੁਤ ਹੈਲਪ ਕਰਦੀਆਂ ਨੇ।
ਤੇ ਮੈਮ, ਕੋਈ ਸਪੈਸੀਫਿਕ ਮੈਡੀਸਿਨ ਜਿਹੜੀ ਅਸੀਂ ਲੈ ਸਕਦੇ ਹਾਂ? ਮੈਂ ਸੁਣਿਆ ਹੋਮਿਓਪੈਥਿਕ ਮੈਡੀਸਿਨਸ ਵੀ ਆਉਂਦੀਆਂ ਨੇ।
ਹਾਂਜੀ, ਹੋਮੋਪੈਥਿਕ ਮੈਡੀਸਿਨ ਵੀ ਕਾਫੀ ਸਾਰੀਆਂ ਨੇ, ਜਿਵੇਂ ਕਿ ਅੱਜ ਕੱਲ੍ਹ ਹਰ ਕੋਈ WhatsApp ਤੇ ਪਾ ਦਿੰਦਾ ਕਿ ਯੂਪੇਟੋਰੀਅਮ, ਬਟ ਇਹ ਹੈ ਕਿ ਕੋਈ ਵੀ ਮੈਡੀਸਿਨ ਹੋਮੋਪੈਥੀ 'ਚ ਕਦੇ ਵੀ ਇਸ ਤਰ੍ਹਾਂ ਨਹੀਂ ਹੁੰਦੀ ਕਿ ਡੇਂਗੂ ਲਈ ਇਹ ਹੀ ਸਪੈਸੀਫਿਕ ਹੈ। ਹਰ ਪੇਸ਼ੈਂਟ ਦੀ ਆਪਣੀ ਮੈਡੀਸਿਨ ਹੈ। ਨੋ ਡਾਊਟ ਕਿ ਮੈਜੋਰਟੀ ਪੇਸ਼ੈਂਟਸ ਅਸੀਂ ਯੂਪੇਟੋਰੀਅਮ ਮੇ ਵੀ ਅਸੀਂ ਸਿਲੈਕਟ ਕਰੀਏ, ਬਟ ਇਹ ਹੈ ਕਿ ਹਰ ਪੇਸ਼ੈਂਟ ਲਈ ਅਲੱਗ ਮੈਡੀਸਿਨ ਵੀ ਹੋ ਸਕਦੀ ਹੈ। ਇਸ ਕਰਕੇ ਕਦੇ ਵੀ ਆਪਣੇ ਆਪ ਕੋਈ ਵੀ ਮੈਡੀਸਿਨ ਨਾ ਲਓ ਕਿ ਅਸੀਂ ਦੇਖ ਲਿਆ ਜੀ ਸੋਸ਼ਲ ਮੀਡੀਆ ਤੇ ਕਿ Eupatorium is a medicine for dengue। No, ਇਸ ਤਰ੍ਹਾਂ ਨਹੀਂ ਕਿ ਜੋ ਵੀ ਹੈ, ਇੱਕ ਡਾਕਟਰ ਨੂੰ ਪੁੱਛ ਕੇ ਜਾਂ ਕੋਈ ਵੀ ਐਕਸਪਰਟ ਹੈ ਉਹਨੂੰ ਪੁੱਛ ਕੇ ਫਿਰ ਤੁਸੀਂ ਮੈਡੀਸਿਨ ਹਮੇਸ਼ਾ ਲਓ।
ਇੱਕ ਮੈਮ, ਜਿਹੜੀ ਤੁਸੀਂ ਮੈਡੀਸਿਨ ਦਾ ਨਾਮ ਲਿਆ ਕਿ ਉਹ ਮੈਡੀਸਿਨ ਦਾ ਮੈਂ ਸੁਣਿਆ ਕਿ ਵਾਕਈ ਮੈਂ ਵੀ WhatsApp ਤੇ ਹੀ ਇਸ ਚੀਜ਼ ਨੂੰ ਰੀਡ ਕੀਤਾ ਸੀ ਕਿ ਅੱਛੀ ਹੈ ਔਰ ਵਾਕਈ ਫਰਕ ਵੀ ਪਿਆ, ਤਾਂ ਇਹਦਾ ਕੋਈ ਟਾਈਮ ਲਿਮਿਟ ਹੁੰਦੀ ਹੈ ਕਿ ਇੰਨੇ ਦਿਨਾਂ ਦੇ ਵਿੱਚ ਤੁਹਾਡੇ ਸੈਲਸ ਰਿਕਵਰ ਹੋਣਾ ਸਟਾਰਟ ਹੋ ਜਾਣਗੇ?
ਦੇਖੋ, ਟਾਈਮ ਉਹੀ ਹੈ ਡੇਂਗੂ ਦਾ, 2 ਤੋਂ ਲੈ ਕੇ 7 ਦਿਨ ਤੱਕ ਡੇਂਗੂ ਨੇ ਟਾਈਮ ਲੈਣਾ ਹੁੰਦਾ ਹੈ। ਹੁਣ ਉਹਦੇ ਵਿੱਚ ਇਹ ਹੈ ਕਿ ਤੁਹਾਡੀ ਇਮਿਊਨਿਟੀ ਕਿੰਨੀ ਅੱਛੀ ਹੈ, ਤੁਹਾਡੇ ਪਲੇਟਲੇਟਸ ਕਿਹੜੇ ਲੈਵਲ ਤੇ ਜਾ ਰਹੇ ਨੇ, ਉਹਦੇ ਤੇ ਡਿਪੈਂਡ ਕਰਦਾ ਹੈ, ਕਿਉਂਕਿ ਆਫਟਰ 7 ਡੇਜ਼ ਮੈਕਸਿਮਮ ਜਿਹੜੇ ਪੇਸ਼ੈਂਟਸ ਹੈ ਉਹ ਰਿਕਵਰ ਕਰ ਜਾਂਦੇ ਆ। ਮੈਕਸਿਮਮ ਕੀ, most of the patients they recover। ਇਹ ਹੈ ਕਿ ਕੁਝ ਅਨਲੱਕੀ ਹੁੰਦੇ ਆ ਕਿ ਜਿਹੜੇ ਨਹੀਂ ਰਿਕਵਰ ਕਰ ਪਾਉਂਦੇ। ਉਹੀ ਹੈ ਕਿ ਇਹ ਮੈਡੀਸਿਨ ਦਾ ਵੀ ਇਫੈਕਟ ਪਹਿਲੇ ਦਿਨ ਤੋਂ ਹੀ ਅਸੀਂ ਪੇਸ਼ੈਂਟ ਦੇ ਹਿਸਾਬ ਨਾਲ ਦੇਣੀ ਪੈਂਦੀ। ਇਹ ਨਹੀਂ ਕਿ ਅਗਰ ਪਲੇਟਲੇਟਸ ਘੱਟ ਰਹੇ ਆ ਤੇ ਯੂਪੇਟੋਰੀਅਮ 100% ਵਰਕ ਕਰੇਗੀ ਕਰੇਗੀ, ਨਹੀਂ ਵੀ ਕਰ ਸਕਦੀ। ਬਟ ਇਹ ਹੈ ਕਿ ਜਦੋਂ ਵੀ ਕੋਈ, ਉਹੀ ਕਹਿ ਰਹੀ ਹਾਂ ਕਿ ਜਦੋਂ ਵੀ ਮੈਡੀਸਿਨ ਕੋਈ ਵੀ ਲੈਣੀ ਹੈ, ਬੇਸ਼ੱਕ ਯੂਪੇਟੋਰੀਅਮ ਵੀ ਲੈਣੀ ਹੈ ਤੁਸੀਂ, ਪਰ ਉਹ ਪੁੱਛ ਕੇ ਜ਼ਰੂਰ ਲਓ।
ਤੇ ਮੈਮ, ਜਿਵੇਂ ਤੁਸੀਂ ਹੁਣ ਦੱਸ ਰਹੇ ਹੋ ਹੋਮਿਓਪੈਥਿਕ ਮੈਡੀਸਿਨ ਹੈ, ਕਿ ਇਹਨੂੰ ਐਲੋਪੈਥੀ ਦੇ ਨਾਲ ਕੰਜ਼ਿਊਮ ਕਰ ਸਕਦੇ ਹਾਂ?
ਦੇਖੋ, ਐਲੋਪੈਥੀ 'ਚ ਤਾਂ ਕੋਈ ਮੈਡੀਸਿਨ ਉਹਨਾਂ ਨੇ ਦੇਣੀ ਨਹੀਂ ਹੁੰਦੀ, ਕਿਉਂਕਿ ਉਹਨਾਂ ਨੇ ਸਿਰਫ ਇੱਕ ਐਂਟੀਪਾਇਰੇਟਿਕ ਜਿਹੜੀ ਕਿ ਡੋਲੋ ਉਹ ਦਿੰਦੇ ਨੇ, ਜਾਂ ਫਿਰ ਇਹਦੇ ਤਾਂ ਸਪੋਰਟਿਵ ਮੇਜਰਸ ਹੁੰਦੇ ਆ ਕਿ ਜੋ ਜੋ ਪੇਸ਼ੈਂਟ ਦਾ ਸਿੰਪਟਮ ਹੈ, ਜਿਵੇਂ ਪੇਸ਼ੈਂਟ ਜੇ ਉਹਦੀ ਹਾਈਡਰੇਸ਼ਨ ਘੱਟ ਰਹੀ ਹੈ ਤਾਂ ਅਸੀਂ ਆਈਵੀਜ਼ ਉਹਦੇ ਹਿਸਾਬ ਨਾਲ ਯੂਜ਼ ਕਰ ਸਕਦੇ ਹਾਂ, ਜਾਂ ਜੋ ਵੀਕਨੈਸ ਲੱਗ ਰਹੀ ਹੈ ਤਾਂ ਉਹਦੇ ਹਿਸਾਬ ਨਾਲ ਉਹਨੂੰ ਗਲੂਕੋਜ਼ ਵਗੈਰਾ ਦੇ ਸਕਦੇ ਹਾਂ। ਮਤਲਬ ਜੋ ਵੀ ਪੇਸ਼ੈਂਟ ਸਿੰਪਟਮ, ਉਹਦੇ ਸਿੰਪਟੋਮੈਟਿਕ ਟ੍ਰੀਟਮੈਂਟ ਹੁੰਦਾ ਹੈ। ਇਹਦੇ ਲਈ ਕੋਈ ਇੱਕ ਮਤਲਬ ਪ੍ਰੋਪਰ ਕੋਈ ਐਂਟੀ ਡੇਂਗੂ ਮੈਡੀਸਿਨ ਕੁਝ ਵੀ ਨਹੀਂ ਹੈ।
ਮੈਂ ਮੈਮ ਗੱਲ ਕਰ ਰਹੀ ਹਾਂ ਕਿ ਇੱਕ ਟਾਈਮ ਤੇ ਆਪਾਂ ਐਲੋਪੈਥੀ, ਹੋਮਿਓਪੈਥੀ ਦੋਨੋਂ ਲੈ ਸਕਦੇ ਹਾਂ ਮੈਡੀਸਿਨ?
ਮੈਂ ਤੁਹਾਨੂੰ ਉਹੀ ਕਹਿ ਰਹੀ ਹਾਂ ਕਿ ਉਹਦੀ ਸਿਰਫ ਐਂਟੀਪਾਇਰੇਟਿਕ ਹੈ, ਔਰ ਜਿਹੜੀ ਯੂਪੇਟੋਰੀਅਮ ਜਾਂ ਜੋ ਵੀ ਮੈਡੀਸਿਨ ਅਸੀਂ ਹੋਮੋਪੈਥਿਕ ਯੂਜ਼ ਕਰਦੇ ਹਾਂ, ਉਹਦਾ ਮਤਲਬ ਕੀ ਹੈ ਕਿ ਬਾਡੀ ਨੂੰ ਉਹਦੇ ਨਾਲ ਫਾਈਟ ਕਰਨ ਦੀ ਇੱਕ ਤਾਕਤ ਦੇਣ ਦਾ। ਇਸ ਕਰਕੇ ਅਸੀਂ ਉਹ ਤਾਂ ਉਹਦੇ 'ਚ ਤਾਂ ਉਹੀ ਤਾਂ ਕਹਿਣ ਮੈਂ ਕਹਿ ਰਹੀ ਕਿ ਐਲੋਪੈਥਿਕ ਵੀ ਸਿਰਫ ਡੋਲੋ ਐਂਟੀਪਾਇਰੇਟਿਕ ਹੀ ਦੇਣਗੇ, ਤਾਂ ਫਿਰ ਇਹ ਹੈ ਤੁਸੀਂ ਨਾਲ ਇਹ ਵੀ ਦੇ ਸਕਦੇ ਹੋ, ਹੋਮੋਪੈਥਿਕ ਮੈਡੀਸਿਨ ਵੀ ਨਾਲ ਦੇ ਸਕਦੇ ਹੋ।
ਮਤਲਬ ਸਾਈਮਲਟੇਨੀਅਸਲੀ ਦੋਨੋਂ ਮੈਡੀਸਿਨਸ ਵਰਕ ਕਰਨਗੇ?
ਬਿਲਕੁਲ ਬਿਲਕੁਲ ਕਰਨਗੀਆਂ ਜੀ।
ਤਾਂ ਤੁਸੀਂ ਸੁਣਿਆ ਕਿ ਜੇ ਤੁਹਾਡੀ ਫੈਮਿਲੀ ਦੇ ਵਿੱਚ ਵੀ ਕਿਸੇ ਨੂੰ ਡੇਂਗੂ ਹੈ ਤਾਂ ਇਹਨਾਂ ਮੈਜਰਸ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਓ, ਤੇ ਜੇਕਰ ਤੁਸੀਂ ਮੈਡੀਸਿਨ ਲੈਣੀ ਹੈ ਤਾਂ ਇੱਕ ਵਾਰ ਤੁਸੀਂ ਜ਼ਰੂਰ ਡਾਕਟਰ ਦੀ ਕੰਸਲਟ ਕਰਕੇ ਹੀ ਮੈਡੀਸਿਨ ਨੂੰ ਲਓ, ਤਾਂ ਕਿ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਡਾਕਟਰ ਹੀ ਤੁਹਾਨੂੰ ਉਹਦਾ ਹੱਲ ਦੇ ਸਕਣ।